ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਟਾਈਮ ਹੈਗਾ ਜੀ ਮਾਰਨਿੰਗ ਦਾ, ਅਵਤਾਰ ਚਲੇ ਗਏ ਨੇ, ਅੱਜ ਜਲਦੀ ਜਾਣਾ ਸੀ। ਤੇ ਆਪਾਂ ਲੱਗੇ ਹਾਂ ਵਲੌਗ ਕੰਟੀਨਿਊ ਕਰਨ। ਸਵੇਰੇ ਵਲੌਗ ਬਿਲਕੁਲ ਵੀ ਛੇੜਿਆ ਨਹੀਂ ਹੈਗਾ, ਕਾਫੀ ਟਾਈਮ ਹੋ ਗਿਆ, 10 ਤੋਂ ਉੱਤੇ ਹੋ ਗਿਆ। ਤੇ ਇੱਧਰ ਮੈਂ ਲੱਗੀ ਹਾਂ ਬਣਾਉਣ ਨਮਕੀਨ ਚੌਲ। ਤੇ ਥੋੜ੍ਹਾ ਜਿਹਾ ਮੇਰਾ ਪੇਟ ਖਰਾਬ ਸੀ ਤੇ ਮੈਂ ਕਿਹਾ ਆਪਾਂ ਨਮਕੀਨ ਚੌਲ ਬਣਾ ਲੈਂਦੇ ਹਾਂ। ਤੇ ਦਮਨ ਵੀ ਸਕੂਲ ਚਲੀ ਗਈ ਹੈ ਤੇ ਆਪਾਂ ਘਰ ਦੇ ਕੰਮ ਕਾਰ ਜਿਹੜੇ ਥੋੜ੍ਹੇ ਬਹੁਤੇ ਕਰ ਲਏ, ਥੋੜ੍ਹੇ ਬਹੁਤੇ ਰਹਿ ਗਏ ਨੇ। ਪਹਿਲਾਂ ਮੈਂ ਕਿਹਾ ਮੈਂ ਚੌਲ ਬਣਾ ਕੇ ਰੱਖ ਲਾਂ, ਫਿਰ ਹੌਲੀ ਹੌਲੀ ਕਰਦੇ ਹਾਂ। ਥੋੜ੍ਹੇ ਜਿਹੇ ਆਪਣੇ ਮਟਰ ਪਏ ਨੇ, ਮਟਰ ਲੈ ਕੇ ਆਉਂਦੀ ਹਾਂ। ਥੋੜ੍ਹੇ ਜਿਹੇ ਆਪਣੇ ਮਟਰ ਪਏ ਸੀ ਤੇ ਮਟਰ ਫ੍ਰੀਜ਼ਰ 'ਚ ਰੱਖੇ ਸੀ, ਤੇ ਪੂਰੀ ਇਹਨਾਂ 'ਚ ਬਰਫ਼ ਜੰਮੀ ਹੋਈ ਹੈ। ਥੋੜ੍ਹੇ ਜਿਹੇ ਮਟਰ ਪਾ ਲੈਂਦੇ ਹਾਂ ਆਪਾਂ। ਤੇ ਚਲੋ ਜੀ, ਵਲੌਗ ਕੰਟੀਨਿਊ ਕਰਤਾ ਆਪਾਂ ਨੇ। ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਕਮੈਂਟ ਬਹੁਤ ਘੱਟ ਆ ਰਹੇ ਨੇ ਤੁਹਾਡੇ। ਇੱਧਰ ਆਪਾਂ ਕਿਚਨ ਕੁਚਨ ਤਾਂ ਸਾਫ਼ ਕਰ ਲਿਆ ਸੀ, ਸਿਰਫ ਆਪਾਂ ਚੌਲ ਬਣਾ ਕੇ ਰੱਖ ਦੇਣੇ ਆ, ਜਦੋਂ ਭੁੱਖ ਲੱਗੀ ਉਦੋਂ ਖਾ ਲਾਂਗੇ ਆਪਾਂ। ਸਭ ਤੋਂ ਪਹਿਲਾਂ ਪਾਉਂਦੇ ਆਪਾਂ ਇਹਦੇ ਚ ਜੀਰਾ। ਤੇਲ ਆਪਣਾ ਹੋ ਗਿਆ ਗਰਮ। ਹੁਣ ਪਾਉਂਦੇ ਆਪਾਂ ਪਿਆਜ਼। ਮਟਰ ਪਾ ਕੇ ਆਪਾਂ ਨੇ। ਤੇ ਰਾਤ ਮੈਂ ਮੰਗਵਾਇਆ ਸੀ ਫਰੂਟ ਅਵਤਾਰ ਕੋਲੋਂ, ਤੇ ਫਰੂਟ ਤੁਹਾਨੂੰ ਮੈਂ ਦਿਖਾਵਾਂ, ਜਿਹੜੇ ਸੇਬ ਲੈ ਕੇ ਆਏ ਨੇ ਅਵਤਾਰ, ਹਰੇ ਸੇਬ ਨੇ, ਪਰ ਇੰਨੇ ਖੱਟੇ ਨੇ ਨਾ, ਇੱਕ ਖਾਧਾ ਪੂਰਾ ਜਿਵੇਂ ਇਮਲੀ ਦਾ ਟੇਸਟ ਨਹੀਂ ਹੁੰਦਾ, ਉਵੇਂ ਦੇ ਖੱਟੇ ਸੇਬ ਨੇ। ਤੇ ਅਨਾਰ, ਅਨਾਰ ਏਡੇ ਏਡੇ ਵੱਡੇ ਨੇ, ਜਿਵੇਂ ਦਵਾਈ ਲਾ ਕੇ ਪਕਾਏ ਨੇ। ਤੇ ਇਹਨਾਂ ਨੂੰ ਐਂ ਹੀ ਰੱਖ ਰੱਖਿਆ, ਮੇਰਾ ਤਾਂ ਛਿੱਲ ਕੇ ਖਾਣ ਨੂੰ ਜੀ ਵੀ ਨਹੀਂ ਕਰਦਾ। ਇਹ ਇਹੋ ਜਿਹਾ ਫਰੂਟ ਆ, ਐ ਹੁੰਦਾ ਕੋਈ ਛਿੱਲ ਕੇ ਦੇ ਦੇ, ਤੇ ਆਪ ਤਾਂ ਜੀ ਨਹੀਂ ਕਰਦਾ ਹੈਗਾ ਕਿ ਆਪ ਛਿੱਲ ਕੇ ਖਾ ਲਈਏ। ਤੇ ਇਹ ਹੁਣ ਪਏ ਨੇ, ਮੈਨੂੰ ਰੋਜ਼ ਕਹਿ ਦਿੰਦੇ, "ਤੂੰ ਖਾਧੇ ਨਹੀਂ ਹੈਗੇ ਹਜੇ।" ਨਾ ਦਮਨ ਨੂੰ, ਦਮਨ ਤਾਂ ਆਪ ਕੱਟ ਕੇ ਖਾ ਲਿਆ ਤੇ ਮੇਰੇ ਹਿੱਸੇ ਦਾ ਪਿਆ। ਮੈਂ ਵੇਖਣ ਡਈ ਆਂ, ਏਡੇ ਏਡੇ ਵੱਡੇ ਦਵਾਈ ਲਾ ਕੇ ਪਕਾਏ ਹੋਏ ਨੇ। ਤੇ ਅੱਜ ਕੱਲ੍ਹ ਦਾ ਫਰੂਟ ਵੀ ਕਿਹੜਾ ਵਧੀਆ ਆ ਰਿਹਾ। ਤੇ ਚਲੋ ਜੀ, ਇੱਧਰ ਪਹਿਲਾਂ ਇਹਨਾਂ ਨੂੰ ਮੈਂ ਧੋ ਕੇ ਰੱਖ ਲਾਂ, ਕਈ ਵਾਰ ਫਟਾਫਟ ਕਾਹਲੀ ਹੁੰਦੀ ਤੇ ਬੰਦਾ ਫਟਾਫਟ ਚੱਕ ਕੇ ਖਾ ਲੈਂਦਾ। ਚਲੋ ਜੀ, ਇੱਧਰ ਆਪਣਾ ਤੜਕਾ ਹੋ ਗਿਆ ਰੈਡੀ। ਇੱਥੇ ਆਪਾਂ ਚੌਲ ਬਣਾਏ ਨੇ ਸਿਰਫ ਥੋੜ੍ਹੇ ਜਿਹੇ, ਮੇਰੇ ਤੇ ਦਮਨ ਲਈ। ਨਮਕੀਨ ਚੌਲ ਤਾਂ ਮੈਂ ਸੀਟੀ ਲਾ ਕੇ ਬਣਾਉਣੀ ਆ ਤੇ ਦੂਜੇ ਜਿਹੜੇ ਨੇ ਉਹ ਉਬਾਲ ਕੇ ਬਣਾਈਦੇ। ਚਲੋ ਆਪਾਂ ਲੂਣ ਪਾ ਦਿੰਦੇ ਹਾਂ।
ਥੋੜ੍ਹੀ ਜਿਹੀ ਪਾਣੀ ਲਾਲ ਮਿਰਚ, ਜ਼ਿਆਦਾ ਨਹੀਂ। ਥੋੜ੍ਹਾ ਜਿਹਾ ਧਨੀਆ। ਧਨੀਆ ਪਾਊਡਰ ਜਿਵੇਂ ਗਰਮੀ ਦੇ ਵਿੱਚ ਠੰਡਾ ਹੁੰਦਾ ਤੇ ਕਿਸੇ ਵੀ ਸਬਜ਼ੀ 'ਚ ਤੁਸੀਂ ਯੂਜ਼ ਕਰ ਸਕਦੇ ਹੋ, ਜਿੰਨਾ ਮਰਜ਼ੀ ਪਾ ਸਕਦੇ ਹੋ, 2 ਚਮਚੇ ਪਾ ਲਓ, 3 ਚਮਚੇ ਪਾ ਲਓ, ਇਹਦਾ ਕੋਈ ਨੁਕਸਾਨ ਨਹੀਂ। ਤੇ ਗਰਮ ਮਸਾਲਾ ਮੈਂ ਗਰਮੀ 'ਚ ਜ਼ਿਆਦਾ ਯੂਜ਼ ਨਹੀਂ ਕਰਦੀ, ਤੇ ਗਰਮ ਮਸਾਲਾ ਜ਼ਿਆਦਾ ਮੈਂ ਵਰਤਦੀ ਨਹੀਂ ਹੈਗੀ। ਬਸ ਕਦੇ ਹੀ ਹੈ ਜਦੋਂ ਕੋਈ ਆਇਆ ਗਿਆ ਹੋਵੇ, ਸਬਜ਼ੀ ਬਣਾ ਲਈ, ਨਹੀਂ ਤਾਂ ਆਪਣੀ ਸਬਜ਼ੀ 'ਚ ਨਹੀਂ। ਚੌਲਾਂ ਦਾ ਕਲਰ ਹੀ ਬੜਾ ਸੋਹਣਾ ਆਇਆ। ਮੈਂ ਹਲਦੀ ਨਹੀਂ ਪਾਈ, ਅਵਤਾਰ ਨੂੰ ਹਲਦੀ ਪਾ ਕੇ ਪਸੰਦ ਨੇ, ਪਰ ਅਵਤਾਰ ਨੇ ਨਹੀਂ ਖਾਣੇ, ਮੈਂ ਤੇ ਦਮਨ ਨੇ ਖਾਣੇ ਨੇ। ਅੱਜ ਨਾ ਕੰਮ ਕਰਨ ਨੂੰ ਕੋਈ ਵੀ ਚੰਗੀ ਤਰ੍ਹਾਂ ਜੀ ਨਹੀਂ ਕੀਤਾ, ਬਸ ਮੈਂ ਨਹਾ ਕੇ ਪਾਠ ਕਰਕੇ ਤੇ ਬਸ ਬਿਸਤਰੇ ਬੁਸਤਰੇ ਚੱਕ ਲਏ, ਜ਼ਿਆਦਾ ਕੰਮ ਕੀਤਾ ਨਹੀਂ ਹੈਗਾ। ਲਓ ਜੀ, ਆਪਣੇ ਚੌਲਾਂ ਨੂੰ ਇੱਕ ਸੀਟੀ ਲਵਾ ਦੇਣੀ ਆਪਾਂ ਨੂੰ। ਇੱਧਰ ਆਪਾਂ ਬਣਾਈ ਕੱਚੀ ਲੱਸੀ, ਕੱਚੀ ਲੱਸੀ ਪੀਣੀ ਆ, ਗਰਮੀ ਹੋਈ ਪਈ ਹੈ। ਬੱਸ 'ਚ ਬਹਿ ਕੇ, ਵੈਨ 'ਚ ਬਹਿ ਕੇ ਉਹ ਗੀਤ ਫੋਟੋ ਭੇਜ ਰਹੀ ਸੀ।
ਕੰਮ ਕਰ ਰਹੀ ਸੀ ਜੀ।
ਅੱਛਾ, ਪੜ੍ਹਾਈ ਹੋ ਰਹੀ ਹੈ, ਇੰਨੇ ਪੜ੍ਹਾਕੂ ਹੈ ਤੁਸੀਂ।
ਹੋਰ।
ਠੀਕ ਹੈ, ਠੀਕ ਹੈ। ਐਡਾ ਕਿਹੜਾ ਕੰਮ ਸੀ ਕਿ ਜਿਹੜਾ ਤੁਸੀਂ ਵੈਨ 'ਚ ਹੀ ਲੱਗ ਪਏ ਕਰਨ ਹੈ?
ਬਹੁਤ ਪਿਆ ਸੀਗਾ।
ਉਹ ਪਿਆ ਸੀ। ਠੀਕ ਹੈ, ਪਾਣੀ ਲਿਆਵਾਂ?
ਪਾਣੀ ਲਿਆ ਦਿਓ।
ਹੋ ਕਿੰਨੀ ਗਰਮੀ ਆਈ ਪਈ ਦਮਨ ਤੁਹਾਨੂੰ।
ਬਹੁਤ ਜ਼ਿਆਦਾ।
ਹੋ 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 ਹੋ। ਕੋਈ ਨਹੀਂ, ਥੋੜਾ ਜਿਹਾ ਲੇਟ ਚਲੇ ਜਾਇਆ ਕਰੋ ਟਿਊਸ਼ਨ, ਕੋਈ ਚੱਕਰ ਨਹੀਂ।
ਸਰ ਬੋਲਦੇ ਨੇ।
ਚਲੋ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਤੇ ਅੱਜ ਦੇਖਦੇ ਹਾਂ ਸਾਡੀ ਡੇਲੀ ਦੀ ਰੂਟੀਨ ਕੀ ਹੁੰਦੀ ਹੈ। ਮੈਂ ਟਿਊਸ਼ਨ ਚੱਲ ਜਾਣਾ, ਤੁਸੀਂ ਮੰਮਾ ਨਾਲ ਹੀ ਦੇਖੋਗੇ।
ਤੇ ਡੇਲੀ ਦੀ ਰੂਟੀਨ ਅੱਜ ਮੈਂ 10-11 ਵਜੇ ਸ਼ੁਰੂ ਕੀਤੇ, ਚੌਲ ਚੂਲ ਬਣਾ ਕੇ ਰੱਖਤੇ ਤੇ ਬਸ ਮੈਂ ਥੋੜਾ ਚਿਰ ਪੈ ਗਈ। ਤੇ ਲਓ ਜੀ, ਦਮਨ ਸਾਡਾ ਆ ਗਿਆ ਹੁਣ ਤੇ ਟਾਈਮ 3:30 ਵਜੇ ਦਾ ਹੋ ਗਿਆ ਤੇ ਬਸ ਦਮਨ ਦੀ ਹੁਣ ਤਿਆਰੀ ਹੈ ਟਿਊਸ਼ਨ ਜਾਣ ਦੀ। ਮੈਂ ਨਮਕੀਨ ਚੌਲ ਬਣਾਏ ਨੇ, ਚੌਲ ਖਾਓ, ਚੇਂਜ ਕਰੋ, ਪਹਿਲਾਂ ਨਹਾ ਲਓ ਥੋੜਾ ਚਿਰ, ਫਰੈਸ਼ ਹੋ ਜਾਓਗੇ, ਠੀਕ ਹੈ?
ਨਹਾ ਲਓ?
ਹਾਂ, ਫਿਰ ਆ ਕੇ
ਟਾਈਮ ਤਾਂ ਹੋ ਗਿਆ, ਨਹਾ ਕੇ ਨਹਾਉਂਗੀ।
ਨਹੀਂ ਨਹੀਂ, ਅੱਧਾ ਘੰਟਾ ਪਿਆ ਹੈ, ਅੱਧੇ ਘੰਟੇ ਬਹੁਤ ਕੁਝ ਹੋ ਜਾਂਦਾ ਹੈ।
ਟਾਈਮ ਹੋ ਗਿਆ। ਮੈਂ ਦੋ
ਬੰਦਾ ਕਰਨ ਵਾਲਾ ਹੋਣਾ ਚਾਹੀਦਾ।
ਮੈਂ ਫਿਰ ਵਾਲੀ ਨਹੀਂ ਹੈਗੀ ਨਾ।
ਬੰਦੇ ਅੰਦਰ ਹਿੰਮਤ ਹੋਣੀ ਚਾਹੀਦੀ, ਅੱਧੇ ਘੰਟੇ ਦੇ ਵਿੱਚ ਬਹੁਤ ਕੰਮ ਹੋ ਜਾਂਦੇ ਨੇ। ਹੈਂ?
ਤੁਸੀਂ ਰੋਟੀ ਦਿਓ, ਭੁੱਖ ਬਹੁਤ ਪਾਣੀ ਵੀ ਦੇ ਦਿਓ।
ਚਲੋ ਠੀਕ ਹੈ, ਠੀਕ ਹੈ, ਚਲੋ ਉੱਠੋ। ਚੇਂਜ ਕਰੋ।
ਕੋਲਡ ਡਰਿੰਕ ਦੇ ਦਿਓ।
ਕੋਲਡ ਡਰਿੰਕ ਨਹੀਂ ਪੀਣੀ ਗਰਮ।
ਪਲੀਜ਼ ਮੰਮਾ।
ਠੰਡੀ ਬਹੁਤ ਹੈ ਉਹ।
ਕੋਈ ਨਾ, ਬਹੁਤ ਹੀ ਦੇ ਦਿਓ ਮੈਨੂੰ, ਬਹੁਤ ਪੀਣ ਨੂੰ ਦਿਲ ਕਰ ਰਿਹਾ।
ਠੀਕ ਹੈ।
ਤੇ ਹੋਰ ਕਿਵੇਂ? ਵਧੀਆ?
ਵਧੀਆ ਵਧੀਆ। ਅੱਜ ਦੋ ਟੈਸਟ ਸੀਗੇ। ਇੱਕ ਟੈਸਟ ਮੈਮ ਡੈਮੋ ਦੇਣ ਆ ਗਈ ਕਲਾਸ 'ਚ, ਨਵੀਂ ਮੈਡਮ।
ਕੋਲਡ ਡਰਿੰਕ ਤਾਂ ਇੰਨੀ ਕੁ ਰਹਿ ਗਈ, ਮੈਂ ਤਾਂ ਪੀਤੀ ਵੀ ਨਹੀਂ ਹੈਗੀ।
ਮੈਂ ਹੀ ਪੀਤੀ ਏ।
ਹੈਂ?
ਮੈਂ ਪੀਤੀ ਸੀ।
ਅੱਛਾ, ਤਾਂ ਹੀ ਫਿਰ ਮੈਂ ਵੀ ਕਹਾਂ, ਮੈਂ ਕਿਹਾ ਕੋਲਡ ਡਰਿੰਕ ਤਾਂ ਮਾਸਾ ਕੁ ਜਿੰਨੀ ਰਹਿ ਗਈ ਹੈ। ਮੈਂ ਦੇ ਲੋ ਪੀਤੀ ਵੀ ਨਹੀਂ ਹੈਗੀ ਤੇ ਇਹਨਾਂ ਪਿਓ ਧੀ ਨੇ ਪੀ ਛੱਡੀ ਸਾਰੀ। ਸਾਰੀ ਇਹ ਪਾ ਦਾਂ ਹਨਾ?
ਹੋਰ ਮੇਰੇ ਚ ਹੀ ਪੀ ਲਿਓ।
ਆਏ ਗਏ ਲਈ ਲਿਆਂਦੀਆਂ ਹਨ ਬੋਤਲਾਂ, ਆਪ ਹੀ ਅਸੀਂ ਆਏ ਗਏ, ਆਪ ਹੀ ਸਾਰਾ ਕੁਝ।
ਹੋਰ।
ਚਲੋ ਪੀਓ ਕੋਲਡ ਡਰਿੰਕ, ਫਿਰ ਆਪਾਂ ਉਹ ਕਰਦੇ ਹਾਂ, ਠੀਕ ਹੈ?
ਠੀਕ ਹੈ।
ਰੋਟੀ ਲਿਆਉਣੀ ਆ ਮੈਂ, ਠੀਕ ਹੈ?
ਓਕੇ।
ਉਹ ਮੈਂ ਲੈਪਟਾਪ ਖੋਲਿਆ ਸੀ ਤੇ ਮੈਂ ਕਿਹਾ ਚੱਲ ਇਹਦੇ ਤੇ ਅੱਜ ਮੈਂ ਵੀਡੀਓ ਐਡੀਟਿੰਗ ਕਰਕੇ ਦੇਖਦੀ ਆ। ਤੇ ਪਹਿਲਾਂ ਤਾਂ ਮੈਂ ਆਹ ਸਾਰਾ ਕੁਝ ਕਰ ਲਿਆ, ਪਰ ਮਿਊਜ਼ਿਕ ਲਾਉਣ ਲੱਗਿਆ ਥੋੜਾ ਜਿਹਾ ਉਹ ਮੈਨੂੰ ਹੋਇਆ।
ਡਾਊਨਲੋਡ ਵਗੈਰਾ ਕਰਨੇ ਪੈਂਦੇ ਨੇ।
ਹਾਂ, ਤੇ ਆਪਾਂ ਜੀ ਸਨੈਪਚੈਟ ਤੇ ਵੀ ਆ ਗਏ ਆ ਤੇ ਸਨੈਪਚੈਟ ਤੇ ਵੀ ਤੁਸੀਂ ਸਾਨੂੰ ਸਾਰੇ ਜਾਣੇ ਫੋਲੋ ਕਰ ਸਕਦੇ ਹੋ। ਸਨੈਪਚੈਟ ਆਈਡੀ ਬਣਾਈ ਮੈਂ ਕੱਲ ਪਰਸੋਂ ਦੀ, ਮੈਨੂੰ ਬੜਾ ਸ਼ੌਂਕ ਸੀ, ਮੈਂ ਕਿਹਾ ਚੱਲ ਮੈਂ ਬਣਾਵਾਂ ਤੇ ਬਣਾਈ ਏ। ਹਜੇ ਮੈਂ ਹੌਲੀ ਹੌਲੀ ਸਿੱਖ ਰਹੀ ਹਾਂ ਉਹਦੇ ਤੇ, ਮਤਲਬ ਐਕਟਿਵ ਰਹਿਣਾ। ਮੈਨੂੰ ਹਜੇ ਜ਼ਿਆਦਾ ਪਤਾ ਨਹੀਂ, ਮੈਨੂੰ ਦਮਨ ਗਾਈਡ ਕਰ ਰਹੀ ਹੈ। ਤੇ ਜਰੂਰ ਜਾ ਕੇ ਫੋਲੋ ਕਰਿਓ ਆਪਾਂ ਨੂੰ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰਿਓ, ਜਿਹੜੇ ਮੇਰੇ ਭੈਣ ਭਰਾਵਾਂ ਨੇ ਇੰਸਟਾਗ੍ਰਾਮ ਤੇ ਨਹੀਂ ਕੀਤਾ। ਦਮਨ, ਤੇਰਾ ਇਕੱਲੇ ਦਾ ਲੈਪਟਾਪ, ਤੇਰਾ ਨਾਂ ਆ ਰਿਹਾ ਯਾਰ।
ਪਾਪਾ ਨੇ ਲਿਖਿਆ ਮੇਰਾ ਨਾਮ।
ਦਮਨਪ੍ਰੀਤ ਕੌਰ, ਦਮਨਪ੍ਰੀਤ ਆ ਰਿਹਾ ਇਕੱਲਾ।
ਦਮਨਪ੍ਰੀਤ।
ਇਹ ਪਹਿਲਾਂ ਸਿਮਰਨ ਦਾ ਲੈਪਟਾਪ ਸੀ ਇਹ, ਹਨਾ? ਹੁਣ ਇਹ ਮੇਰੇ ਪੁੱਤ ਦਾ ਬਣ ਗਿਆ। ਚਲੋ, ਸਿਮਰਨ ਆਪਣਾ ਨਾਲ ਲੈ ਗਈ ਦੂਜਾ।
ਪਹਿਲਾਂ ਦੀਦੀ ਸਕੂਟਰੀ ਸੀਗੀ, ਉਹ ਵੀ ਮੇਰੀ ਹੋ ਗਈ।
ਹਾਂ।
ਹੁਣ ਦੀਦੀ ਦਾ ਲੈਪਟਾਪ ਸੀਗਾ, ਹੁਣ ਮੇਰਾ ਹੋ ਗਿਆ।
ਦੀਦੀ ਵੀ ਆਪਣੀ ਹੈ, ਦੀਦੀ ਕਿਹੜਾ ਬਗਾਨੀ ਹੈ, ਦੀਦੀ ਦੂਰ ਚਲੀ ਗਈ ਤਾਂ ਕਰਕੇ। ਤੇ ਇਹ 'ਚ ਦਮਨ ਅੱਜ ਫਿਰ ਮੈਂ ਪਹਿਲਾਂ ਐਡੀਟਿੰਗ ਕੀਤੀ ਸੀ, ਹੁਣ ਤਾਂ ਕੀਤੀ ਨਹੀਂ, ਕਾਫੀ ਟਾਈਮ ਹੋ ਗਿਆ। ਇਹ 'ਚ ਅੱਜ ਮੈਂ ਕੋਸ਼ਿਸ਼ ਕਰਨੀ, ਅੱਜ ਵਾਲਾ ਜਿਹੜਾ ਵਲੌਗ ਵਾਲਾ ਜਿਹੜਾ ਤੁਸੀਂ ਵਲੌਗ ਦੇਖੋਗੇ, ਉਹ ਮੈਂ ਕੋਸ਼ਿਸ਼ ਕਰਾਂਗੀ ਲੈਪਟਾਪ ਤੇ ਐਡੀਟਿੰਗ ਕਰਾਂਗੀ, ਦੇਖਦੇ ਹਾਂ ਕਰਕੇ। ਇੱਥੇ ਆਂ ਕਿ ਥੋੜਾ ਜਿਹਾ ਫੰਕਸ਼ਨ ਜ਼ਿਆਦਾ ਨੇ, ਮਿਊਜ਼ਿਕ ਮਿਊਜ਼ਿਕ ਲੱਗ ਜਾਂਦਾ। ਤੇ ਅੱਜ ਮੈਂ ਦਮਨ ਨੂੰ ਪੁੱਛਣੀ ਆ ਸਾਰਾ ਕੁਝ, ਦਮਨ ਟਿਊਸ਼ਨ ਤੋਂ ਆ ਜੇ ਤੇ ਫਿਰ ਆਪਾਂ ਕਰਦੇ ਹਾਂ। ਠੀਕ ਹੈ ਦਮਨ?
ਓਕੇ।
ਅੱਜ ਮੈਂ ਖਾਸ ਕੋਈ ਕੰਮ ਨਹੀਂ ਕੀਤਾ ਘਰ ਦਾ, ਦੇਖ ਥੋੜੇ ਗਾਹ ਜਿਹਾ ਨਹੀਂ ਪਿਆ, ਅੱਜ ਮੈਂ ਪੋਚੇ ਪੂਚੇ ਨਹੀਂ ਲਾਏ ਹੈਗੇ ਤੇ ਝਾੜੂ ਝਾੜੂ ਲਾ ਕੇ ਕੰਮ ਨਿਬੇੜਤਾ। ਬੰਦ ਕਰ ਦੇ। ਦਹੀਂ।
ਲੈ ਆਓ।
ਨਮਕੀਨ ਚੌਲਾਂ ਦੇ।
ਹਾਂਜੀ ਹਾਂਜੀ, ਲੈ ਆਓ, ਸਵਾਦ ਲੱਗਦੇ।
ਸਵਾਦ ਲੱਗਦਾ। ਮੈਨੂੰ ਪਤਾ ਨਹੀਂ ਕਿਉਂ ਮੈਨੂੰ ਚੌਲ ਸਵਾਦ ਲੱਗਦੇ ਨੇ ਘਿਓ ਪਾ ਕੇ, ਦੇਸੀ ਘਿਓ ਪਾ ਕੇ।
ਤੁਸੀਂ ਦਹੀਂ ਲੈ ਰਹੇ?
ਦਹੀਂ ਨਹੀਂ ਮੈਂ ਲੈ ਰਹੀ, ਆ ਦੇਖ, ਮੈਂ ਆਪਣੇ ਨੂੰ ਦੇਸੀ ਘਿਓ ਪਾਇਆ, ਬਸ ਤੇਰੇ ਚ ਤੇ ਤੂੰ ਘਿਓ ਪਾਇਆ ਹੈ ਤਾਂ ਮੈਂ, ਪਰ ਨਾਲ ਦਹੀਂ।
ਹੂੰ ਹੂੰ ਓਕੇ।
ਹੋਰ ਲੈਣਾ ਹੋਇਆ ਹੋਰ ਲੈ ਲਿਓ, ਠੀਕ ਹੈ?
ਠੀਕ ਹੈ।
ਪਾਣੀ ਲਿਆਵਾਂ?
ਲੈ ਆਓ।
ਮੌਸਮ ਇੰਨਾ ਚੇਂਜ ਹੋ ਗਿਆ ਨਾ, ਇੰਨੀ ਗਰਮੀ ਹੈ।
ਬੱਦਲ ਹੋ ਗਿਆ ਬਾਹਰ।
ਹਾਂ, ਬੱਦਲ ਤਾਂ ਕੱਲ ਵੀ ਸੀ, ਅੱਜ ਵੀ, ਪਰ ਰਾਤ ਨੂੰ ਠੰਡਾ ਹੋ ਜਾਂਦਾ ਨਾ।
ਬੱਦਲ ਹੋਇਆ ਪਿਆ।
ਬਾਹਰ ਮੱਛਰ ਬਹੁਤ ਹੈ, ਨਹੀਂ ਤਾਂ ਬਾਹਰ ਹੀ ਮੰਜਾ ਲਾ ਕੇ ਪੈ ਜਾਓ। ਲੱਸੀ ਤਾਂ ਨਹੀਂ ਲੈਣੀ?
ਨਹੀਂ।
ਹੈ?
ਨਾ।
ਖਾਓ, ਸ਼ੁਰੂ ਕਰੋ ਖਾਣਾ।
ਖਾਣੀ ਆ, ਮੈਂ ਹੈਂਡ ਵਾਸ਼ ਵਗੈਰਾ ਕਰ ਲਾਂ। ਸੋ ਗਾਇਜ਼, ਆਪਾਂ ਹੁਣ ਮਿਲਦੇ ਆ ਤੁਹਾਨੂੰ ਖਾ ਪੀ ਕੇ, ਤੇ ਮੈਂ ਹੈਂਡ ਵਾਸ਼ ਕਰ ਲਾਂ।
ਖਾ ਪੀ ਕੇ ਮਿਲਣਾ, ਖਾ ਪੀ ਕੇ ਤੁਸੀਂ ਚਲੇ ਜਾਣਾ ਟਿਊਸ਼ਨ।
ਮਤਲਬ ਕਿ ਟਿਊਸ਼ਨ ਤੋਂ ਆ ਕੇ ਮਿਲਦੇ ਆ।
ਹਾਂ, ਟਿਊਸ਼ਨ ਆ ਕੇ ਮਿਲਦੇ ਆ। ਮੰਮਾ ਹੁਣ ਅੱਜ ਬਣਾਉਣ ਦੀ ਸਲਾਹ ਹੈ ਮੇਰੀ ਕੜ੍ਹੀ ਚੌਲ, ਪਰ ਹੁਣ ਚੌਲ ਆਪਾਂ ਦੁਪਹਿਰੇ ਬਣਾ ਲਏ। ਹੈਂ?
ਚਲੋ, ਕਿੱਥੇ ਲਿਖਿਆ ਕਿ ਦੋ ਵਾਰੀ ਨਹੀਂ ਬਣਾ ਸਕਦੇ ਚੌਲ?
ਨਹੀਂ, ਫਿਰ ਖਾਣ ਨੂੰ ਦਿਲ ਨਹੀਂ ਕਰਦਾ। ਚਲੋ ਫੁਲਕੇ ਲਾ ਲਾਂਗੇ ਜੇ ਨਾ ਜੀ ਕੀਤਾ, ਥੋੜ੍ਹੇ ਜਿਹੇ ਚੌਲ ਪਏ ਨੇ।
ਠੀਕ ਹੈ। ਚਲੋ ਮੈਂ ਹੱਥ ਧੋ ਲਾਂ।
ਧੋ ਲਓ, ਧੋ ਲਓ। ਤਾਂ ਰੋਜ਼ ਹੀ ਕਹਿੰਦੇ ਦਮਨ ਬਾਜ਼ਾਰ ਜਾਣਾ। ਕੱਲ੍ਹ ਨੂੰ ਹੈਗੀ ਜੀ ਵਿਸਾਖੀ। ਤੇ ਵਿਸਾਖੀ ਦੀਆਂ ਜੀ Bassi Family ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਹੁਣ ਬਸ ਗਰਮੀ ਸ਼ੁਰੂ ਹੋ ਜਾਣੀ ਹੈ ਇਹ ਤੋਂ ਬਾਅਦ। ਤੇ ਆਪਾਂ ਵੀ ਬਸ ਕੱਲ੍ਹ ਨੂੰ, ਪਹਿਲਾਂ ਜਦੋਂ ਛੋਟੇ ਛੋਟੇ ਹੁੰਦੇ ਸੀ, ਵਿਸਾਖੀ ਜਦੋਂ ਹੁੰਦੀ ਸੀ ਹਨਾ, ਪੂੜੀਆਂ ਪਾੜੀਆਂ ਬਣਾਉਂਦੇ ਹਨਾ, ਨਵੀਂ ਕਣਕ ਘਰੇ ਆਉਂਦੀ ਤੇ ਬੜਾ ਉਹ ਸੀ। ਅੱਜ ਕੱਲ੍ਹ ਤਾਂ ਪੂੜੀਆਂ ਪਾੜੀਆਂ ਆਮ ਹੀ ਹੋ ਗਈਆਂ ਕਿ ਪੂੜੀਆਂ ਬਣਾ ਲਈਆਂ ਹਨਾ, ਡੇਲੀ ਵਾਲਾ ਕੰਮ ਹੋ ਗਿਆ। ਉਦੋਂ ਕਿਤੇ ਖਾਸ ਜਦੋਂ ਕੋਈ ਤਿਉਹਾਰ ਹੁੰਦਾ ਸੀ ਤੇ ਉਦੋਂ ਇਹੋ ਜਿਹੀਆਂ ਚੀਜ਼ਾਂ ਬਣਦੀਆਂ ਸੀ, ਪਕੌੜੇ, ਪੂੜੀਆਂ। ਤੇ ਮੈਨੂੰ ਯਾਦ ਆ ਗਈ ਕਿ ਵਿਸਾਖੀ ਹੋਣੀ ਤੇ ਪਹਿਲਾਂ ਹੀ ਇੱਕ ਦਿਨ ਪਹਿਲਾਂ ਵਿਹੜੇ ਕੱਚੇ ਹੁੰਦੇ ਸੀ, ਪੋਚਾ ਪੂਚਾ ਫੇਰਨਾ ਕਿ ਸਵੇਰੇ ਵਿਸਾਖੀ ਹੈ ਤੇ ਸਵੇਰੇ ਭਾਈ ਬੜੇ ਕੁਝ ਖਾਸ ਖਾਸ ਪਕਵਾਨ ਪੱਕਣਗੇ। ਤੇ ਅੱਜ ਕੱਲ੍ਹ ਤਾਂ ਨਾਰਮਲ ਗੱਲ ਹੀ ਹੈ। ਤੇ ਚਲੋ ਜੀ, Bassi Family ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੇ ਦਮਨ ਹੁਣ ਕਹਿ ਰਹੀ ਕਿ ਆਪਾਂ ਨੇ ਨਾ ਬਾਜ਼ਾਰ ਜਾਣਾ ਕੱਲ੍ਹ ਨੂੰ, ਵਿਸਾਖੀ ਦੀ ਛੁੱਟੀ ਹੈ, ਮਤਲਬ ਅੱਜ ਜਿਵੇਂ ਤੁਸੀਂ ਵਲੌਗ ਦੇਖ ਰਹੇ ਹੋ। ਤੇ ਅਸੀਂ 3 ਦਿਨ ਹੋ ਗਏ ਬਾਜ਼ਾਰ ਜਾਂਦੀਆਂ ਨੂੰ, ਰੋਜ਼ ਸਲਾਹ ਕਰਦੀ ਆਂ, ਰੋਜ਼ ਕੈਂਸਲ ਕਰ ਦਿੰਦੀ ਆਂ, ਰੋਜ਼ ਸਲਾਹ ਕਰਦੀ ਆਂ, ਰੋਜ਼ ਕੈਂਸਲ ਕਰਦੀ ਆਂ। ਆਪਾਂ ਦਮਨ ਐਂ ਕਰਾਂਗੇ, ਤੁਸੀਂ ਅੱਜ ਟਿਊਸ਼ਨ ਤੋਂ ਆ ਜਾਓ, ਮੈਂ ਕੋਸ਼ਿਸ਼ ਕਰਦੀ ਹਾਂ ਕੰਮ ਆਪਣੇ ਨਿਬੇੜ ਦਿੰਦੀ ਹਾਂ, ਰਾਤ ਦੀ ਸਬਜ਼ੀ ਬਣਾ ਦਿੰਦੀ ਹਾਂ, ਆਪਾਂ ਅੱਜ ਹੀ ਜਾਵਾਂਗੇ, ਠੀਕ ਹੈ?
ਠੀਕ ਹੈ।
ਸ਼ਾਮ ਨੂੰ ਠੰਡਾ ਹੁੰਦਾ ਹੈ, ਦੁਪਹਿਰੇ ਜਾਣ ਨੂੰ ਦਿਲ ਨਹੀਂ ਕਰਦਾ, ਫਿਰ ਸਵੇਰੇ ਸਵੇਰੇ ਕੰਮ ਹੁੰਦੇ ਨੇ ਘਰ ਦੇ ਤੇ ਘਰਾਂ 'ਚ ਕੰਮ ਕਰਕੇ ਨਿਕਲਿਆ ਨਹੀਂ ਜਾਂਦਾ। ਤੇ ਆਪਾਂ ਅੱਜ ਹੀ ਚੱਲਦੇ ਹਾਂ, ਕੋਸ਼ਿਸ਼ ਕਰਦੇ ਹਾਂ, ਜੇ ਗਏ ਤਾਂ ਵਲੌਗ ਵਿੱਚ ਸ਼ੇਅਰ ਕਰਾਂਗੇ, ਜੇ ਨਹੀਂ ਗਏ ਤੇ ਫਿਰ ਕੋਈ ਚੱਕਰ ਨਹੀਂ। ਚੌਲ ਤਾਂ ਸਵਾਦ ਬਣੇ ਦੋਨੋਂ।
ਮੈਨੂੰ ਵੀ ਖਾ ਲੈਣ ਦਿਓ।
ਖਾ ਲਓ, ਖਾ ਲਓ। ਦਮਨ ਦੇ ਨਾ ਸਿਮਰਨ ਦੀਆਂ ਪੈਂਟਾਂ ਕੰਮ ਆ ਰਹੀਆਂ, ਦਮਨ ਪੈਂਟਾਂ ਸਿਮੂ ਦੀਆਂ ਪਾ ਕੇ ਫਿਰਦਾ ਪਿਆ ਹੈਂ।
ਹੋਰ।
ਸਾਰੀਆਂ ਦੀਦੀ ਦੀਆਂ ਪੈਂਟਾਂ ਸਾਰੀਆਂ ਫਸਾ ਫਸੂ ਕੇ ਪਾ ਲਈਆਂ ਆਪਾਂ ਨੇ, ਹਨਾ?
ਹੋਰ।
ਕੰਘੀ ਹੈਂ? ਨਹੀਂ ਨਹੀਂ, ਪੋਨੀ ਕਰ ਲਿਆ, ਮੈਂ ਤੇਰੀ ਗੁੱਤ ਕਰਾਂ।
ਬਸ ਹੋ ਗਈ। ਕਿਵੇਂ ਬੰਨ੍ਹਦੀ ਸੀ?
ਦੀਦੀ ਕਿਵੇਂ ਬੰਨ੍ਹਦੀ, ਤੁਹਾਨੂੰ ਬੰਨ੍ਹਣੀ ਨਹੀਂ ਆਉਂਦੀ? ਧੁੱਪ ਬਹੁਤ ਹੈ, ਮੂੰਹ ਢੱਕ ਕੇ ਜਾਇਆ ਕਰੋ ਪੁੱਤ। ਆਹ ਮੂੰਹ ਦੇਖ ਕਾਲਾ ਹੋ ਗਿਆ ਗਰਮੀ 'ਚ। ਮੈਂ ਤਾਂ ਕਿਹਾ ਸਨਸਕ੍ਰੀਨ ਲਾ ਕੇ ਜਾਇਆ ਕਰੋ। ਹਾਂ, ਐਂ ਹੀ ਲਾ ਕੇ ਐਨਕਾਂ ਲਾ ਲਾ ਉੱਤੇ, ਠੀਕ ਹੈ? ਇਹਨੇ ਤਾਂ ਟੌਰ ਕੱਢ ਲਿਆ ਦਮਨ, ਇੱਧਰ ਕਰੋ ਮੂੰਹ। ਓਹੋ।
ਗੱਡੀ ਜਲੂਸ ਨਿਕਲਿਆ।
ਨਹੀਂ, ਜਲੂਸ ਨਿਕਲਿਆ। ਧੁੱਪ ਨਾਲ ਬਚਣ ਨਾਲ ਵਧੀਆ। ਬਾਹਾਂ ਤੇ ਵੀ ਪਾ ਕੇ ਜਾਇਆ ਕਰੋ ਪੁੱਤ, ਉਹ ਲੈ ਕੇ ਆਉਂਦੇ ਆਪਾਂ ਜਾ ਕੇ, ਠੀਕ ਹੈ? ਚਲੋ ਦੇਖਦੀ ਹਾਂ ਮੈਂ, ਕੰਮ ਨਿਬੜ ਗਿਆ ਤੇ ਫਿਰ ਚੱਲਾਂਗੇ, ਨਹੀਂ ਤਾਂ ਕੱਲ੍ਹ ਤਾਂ ਪੱਕਾ ਹੀ ਹੈ, ਠੀਕ ਹੈ?
ਓਕੇ।
ਸੋ ਗਾਇਜ਼, ਹੁਣ ਹੋ ਗਿਆ ਰਾਤ ਦਾ ਟਾਈਮ ਤੇ ਮੈਂ ਕਰਨ ਲੱਗੀ ਹਾਂ ਦੁੱਧ ਗਰਮ, ਕਿਉਂਕਿ ਮੰਮਾ ਦਾ ਆਰਡਰ ਆਇਆ ਸੀ ਕਿ ਦਮਨ ਦੁੱਧ ਗਰਮ ਕਰਕੇ ਲਿਆ। ਤੇ ਮੈਂ ਆਲਮੋਸਟ ਸਾਰੇ ਭਾਂਡੇ ਮਾਂਜਤੇ ਨੇ ਤੇ ਗਲਾਸ ਵਗੈਰਾ ਰਹਿ ਗਏ ਨੇ, ਉਹ ਮਾਂਜੂੰਗੀ ਹੁਣੀ ਦੁੱਧ ਗਰਮ ਕਰਕੇ, ਫਿਰ ਮੰਮਾ ਨੂੰ ਦੇਵਾਂਗੇ ਆਪਾਂ ਦੁੱਧ। ਤੇ ਹਾਂ, ਇੱਕ ਗੱਲ ਹੋਰ, ਮੈਂ ਕਮੈਂਟਸ ਪੜ੍ਹੇ ਸੀ ਕੱਲ੍ਹ ਵਾਲੀ ਵੀਡੀਓ ਦੇ ਥੱਲੇ, ਕਿਉਂਕਿ ਮੈਂ ਫ੍ਰੀ ਸੀਗੀ ਤੇ ਮੈਂ ਮੰਮਾ ਦਾ ਫੋਨ ਦੇਖਣ ਲੱਗ ਪਈ ਸੀ ਤੇ ਕਮੈਂਟ ਪੜ੍ਹੇ। ਮਤਲਬ ਕਿ ਕੱਲ੍ਹ ਮੈਂ ਸੂਟਾਂ ਬਾਰੇ ਬੋਲਿਆ ਸੀ ਮੰਮਾ ਨੂੰ ਕਿ ਮੰਮਾ ਸੂਟ ਲੈ ਕੇ ਦਿਓ, ਗੁਰਦੁਆਰੇ ਜਾਣਾ ਹੁੰਦਾ ਹੈ ਨਾ, ਮੈਂ ਪਾ ਕੇ ਜਾਇਆ ਕਰਾਂਗੀ। ਫਿਰ ਕਾਫੀ ਮਤਲਬ ਕਿ ਮੇਰੇ ਵੱਡਿਆਂ ਦੇ, ਮੇਰੇ ਤੋਂ ਵੱਡਿਆਂ ਦੇ ਕਮੈਂਟ ਆਏ ਕਿ ਕਹਿੰਦੇ ਕਿ ਹਾਂਜੀ ਦਮਨ ਨੂੰ ਸੂਟ ਲੈ ਕੇ ਦੇਵੋ। ਤੇ ਇੱਕ ਪਤਾ ਨਹੀਂ ਕੌਣ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਮੇਰੀ ਜੇ ਬੇਟੀ ਇੱਕ ਸੂਟ ਮੰਗਦੀ ਹੈ ਤਾਂ ਮੈਂ ਦੋ ਲੈ ਕੇ ਦਿੰਦੀ ਹਾਂ। ਤੇ ਮੰਮਾ ਕਹਿੰਦੇ ਨੇ ਮੈਂ ਤੈਨੂੰ ਸਿਰਫ ਇੱਕ ਲੈ ਕੇ ਦਊਂਗੀ ਕਿਉਂਕਿ ਤੇਰੇ ਤੇ ਸੂਟ ਨਹੀਂ ਫੱਬਦੇ। ਬਟ ਸਟਿਲ ਤੁਸੀਂ ਮੰਮਾ ਨੂੰ ਕਹੋ ਕਿ ਦਮਨ ਨੂੰ ਸੂਟ ਲੈ ਕੇ ਦੇਣ ਤੇ ਮੈਂ ਸੂਟ ਪਾਵਾਂ, ਕਿਉਂਕਿ ਮੇਰੇ ਤੇ ਮੈਂ ਮੰਨਿਆ ਮੇਰੇ ਤੇ ਸੂਟ ਨਹੀਂ ਫੱਬਦੇ, ਬਟ ਐਟਲੀਸਟ ਇੱਕ ਵਾਰ ਪਾ ਕੇ ਤਾਂ ਦੇਖਾਂ, ਕੀ ਪਤਾ ਫੱਬ ਜਾਣ, ਹੈ ਨਾ। ਤੇ ਤੁਸੀਂ ਪਲੀਜ਼ ਮੰਮਾ ਨੂੰ ਆਹ ਵਾਲੀ ਵੀਡੀਓ ਥੱਲੇ ਵੀ ਕਮੈਂਟ ਕਰਿਓ ਤੇ ਮੰਮਾ ਨੂੰ ਕਿਹੋ ਕਿ ਦਮਨ ਨੂੰ ਸੂਟ ਸਵਾ ਕੇ ਦਿਓ। ਇਹ ਵੀ ਨਹੀਂ ਕਿ ਇੱਕ ਸੂਟ, ਦੋ ਸੂਟ, ਚਾਰ ਪੰਜ ਸੂਟ ਐਟਲੀਸਟ ਸਵਾ ਕੇ ਦੇਣ, ਕਿਉਂਕਿ ਇੱਕ ਦੋ ਸੂਟ ਹੁਣ ਰਿਪੀਟ ਥੋੜ੍ਹੀ ਨਾ ਕਰੂੰਗੀ। ਐਟਲੀਸਟ ਥੋੜ੍ਹੇ ਬਹੁਤ ਸੂਟ ਤਾਂ ਚਾਹੀਦੇ ਨੇ ਹਫਤੇ 'ਚ, ਮਤਲਬ ਕਿ ਮੰਡੇ ਨੂੰ ਇੱਕ, ਟਿਊਜ਼ਡੇ ਨੂੰ ਇੱਕ, ਐਵੇਂ ਕਰਕੇ। ਤੇ thank you, ਤੁਸੀਂ ਸਾਰਿਆਂ ਨੇ ਕਮੈਂਟ ਕੀਤੇ ਮੇਰੇ ਮਤਲਬ ਮੰਮਾ ਨੂੰ ਕਿ ਦਮਨ ਨੂੰ ਸੂਟ ਲੈ ਕੇ ਦਿਓ। ਬਹੁਤ ਬਹੁਤ thank you ਤੁਹਾਡਾ, ਬਹੁਤ ਖੁਸ਼ੀ ਹੋਈ ਪੜ੍ਹ ਕੇ ਉਹਨਾਂ ਨੂੰ। ਤੇ ਐਵੇਂ ਕਮੈਂਟ ਕਰਦੇ ਰਿਹਾ ਕਰੋ, ਮਤਲਬ ਕਿ ਸੁਜੈਸ਼ਨਸ ਦਿੰਦੇ ਰਿਹਾ ਕਰੋ ਵਲੌਗਸ ਦੀਆਂ ਵੀ, ਤੇ ਅਸੀਂ ਜੋ ਕਹਿੰਦੇ ਹਾਂ ਮਤਲਬ ਕਿ ਸਾਨੂੰ ਵੀ ਐਡਵਾਈਸ ਦਿੰਦੇ ਰਿਹਾ ਕਰੋ। ਤੇ ਹੁਣ ਆਪਾਂ ਕਰਦੇ ਹਾਂ ਵਲੌਗ the and ਇੱਥੇ, ਕਿਉਂਕਿ ਰਾਤ ਹੋ ਗਈ ਹੈ ਤੇ ਫਿਰ ਮੈਂ ਪੜ੍ਹਨਾ ਵੀ ਹੈ ਤੇ ਕੱਲ੍ਹ ਸਕੂਲ ਵੀ ਜਾਣਾ ਹੈ। ਸਕੂਲ ਦੀ ਛੁੱਟੀ ਹੈ, ਸੌਰੀ, ਟਿਊਸ਼ਨ ਜਾਣਾ ਕੱਲ੍ਹ। ਤੇ ਹੁਣ ਦੁੱਧ ਗਰਮ ਕਰਦੇ ਹਾਂ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਅੱਜ ਦਾ ਵਲੌਗ ਹੁੰਦਾ ਇੱਥੇ ਖਤਮ। ਤੇ ਜੇ ਤੁਹਾਨੂੰ ਆਹ ਵਲੌਗ ਪਸੰਦ ਆਇਆ ਹੋਇਆ ਤਾਂ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ, ਕਿਉਂਕਿ ਸਾਡੇ ਵਲੌਗਸ ਫੈਮਿਲੀ ਵਾਲੇ ਵਲੌਗ ਹੁੰਦੇ ਨੇ ਐਂਡ ਇੰਜੋਏਬਲ ਐਂਟਰਟੇਨਿੰਗ ਵਲੌਗਸ ਹੁੰਦੇ ਨੇ ਤੇ ਸਾਰੇ ਮਤਲਬ ਕਿ ਫੈਮਿਲੀ ਮੈਂਬਰਸ ਦੇਖ ਸਕਦੇ ਨੇ। So thanks for watching our vlog, bye.